ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਾਜੀ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਭਾਈ ਮੰਝ ਜੀ ਦੇ ਜੀਵਨ ਦੀ ਸਾਖੀ ਲੈ ਕੇ ਹਾਜ਼ਰ ਹੋਈ ਹਾਂ। ਇਹ ਸਾਖੀ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸਰਵਣ ਕਰਿਓ। 16ਵੀਂ ਸਦੀ ਦੇ ਵਿੱਚ ਮੁਗਲਾਂ ਦਾ ਇੰਨਾ ਪ੍ਰਭਾਵ ਹੋ ਚੁੱਕਿਆ ਸੀ ਕਿ ਹਿੰਦੂ ਧਰਮ ਤੇ ਮੁਸਲਮਾਨੀ ਧਰਮ ਰੀਤੀ ਰਿਵਾਜਾਂ ਦੇ ਪ੍ਰਭਾਵ ਥੱਲੇ ਆ ਚੁੱਕਿਆ ਸੀ। ਉਸ ਸਮੇਂ ਮੰਦਰ ਘੱਟ ਤੇ ਮਕਬਰੇ ਜ਼ਿਆਦਾ ਪੂਜੇ ਜਾਂਦੇ ਸਨ। ਭਾਵੇਂ ਹਿੰਦੂ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨਾ ਤਾਂ ਨਾ ਜਾਂਦਾ ਹੋਵੇ, ਪਰ ਪੀਰਾਂ ਦੀਆਂ ਮੜੀਆਂ ਤੇ ਮਕਬਰਿਆਂ ਨੂੰ ਪੂਜਣ ਤਾਂ ਜਾਂਦੇ ਹੀ ਸਨ। ਭਾਈ ਮੰਝੀ ਉਸ ਸਮੇਂ ਮੁਸਲਮਾਨ ਤੇ ਪੀਰ ਸਖੀ ਸਰਵਨ ਦੇ ਮੁਰੀਦ ਸਨ। ਉਹਨਾਂ ਨੇ ਆਪਣੇ ਘਰ ਵਿੱਚ ਹੀ ਪੀਰ ਜੀ ਦਾ ਮਕਬਰਾ ਬਣਾਇਆ ਹੋਇਆ ਸੀ ਤੇ ਹਰ ਵੀਰਵਾਰ ਨੂੰ ਉਹਨਾਂ ਦੇ ਘਰ ਪੀਰਾਂ ਦੇ ਸ਼ਰਧਾਲੂ ਆਉਂਦੇ ਸਨ। ਮਿੱਠੇ ਰੋੜ ਬਣਦੇ ਤੇ ਪ੍ਰਸ਼ਾਦ ਦੇ ਤੌਰ ਤੇ ਵੰਡੇ ਜਾਂਦੇ। ਫਿਰ ਸਾਰੇ ਸ਼ਰਧਾਲੂਆਂ ਨੂੰ ਨਾਲ ਲੈ ਕੇ ਪੀਰ ਜੀ ਦੀ ਅਸਲੀ ਕਬਰ, ਜੋ ਕਿ ਨਿਗਾਹੇ ਪਿੰਡ ਵਿੱਚ ਸੀ, ਉੱਥੇ ਪਹੁੰਚਦੇ, ਪੀਰਾਂ ਜੀ ਦੀਆਂ ਖੁਸ਼ੀਆਂ ਲੈਂਦੇ। ਅੱਜ ਵੀ ਕਬਰਾਂ ਤੇ ਦੇਖੋਗੇ ਤਾਂ ਭੀੜ ਦੇ ਵਿੱਚ ਸਿੱਖ ਤੇ ਹਿੰਦੂ ਤੁਹਾਨੂੰ ਦਿਸ ਪੈਣਗੇ। ਸੋ ਸਾਧ ਸੰਗਤ ਜੀ, ਭਾਈ ਮੰਝ ਜੀ ਕੰਗ ਮਾਈ ਤੇ ਪਿੰਡ ਹੁਸ਼ਿਆਰਪੁਰ ਵਿੱਚ ਰਹਿੰਦੇ ਸਨ ਤੇ 1585 ਦੀ ਗੱਲ ਸੀ ਕਿ ਜਦੋਂ ਪੀਰ ਜੀ ਦੀ ਦਰਗਾਹ ਤੇ ਸਜਦਾ ਕਰਕੇ ਭਾਈ ਮੰਝ ਜੀ ਵਾਪਸ ਆ ਰਹੇ ਸੀ ਤਾਂ ਅੰਮ੍ਰਿਤਸਰ ਪਹੁੰਚੇ। ਉਸ ਸਮੇਂ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਚੱਲ ਰਹੀ ਸੀ, ਕੀਰਤਨ ਹੋ ਰਿਹਾ ਸੀ ਤੇ ਇੱਕ ਪਾਸੇ ਲੰਗਰ ਚੱਲ ਰਿਹਾ ਸੀ। ਉਹਨਾਂ ਲੰਗਰ ਛਕਿਆ ਤੇ ਕੀਰਤਨ ਸੁਣਨ ਲਈ ਬੈਠ ਗਏ। ਪਹਿਲੀ ਵਾਰੀ ਕੀਰਤਨ ਸੁਣਿਆ ਸੋ ਬਹੁਤ ਆਨੰਦ ਆਇਆ। ਸੇਵਾ ਚੱਲ ਰਹੀ ਸੀ ਤੇ ਸੰਗਤਾਂ ਦਾ ਉਤਸ਼ਾਹ ਦੇਖ ਕੇ ਬੜੇ ਪ੍ਰਭਾਵਿਤ ਹੋਏ। ਸ਼ਾਮ ਦੇ ਦੀਵਾਨ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਆ ਕੇ ਆਪਣੇ ਆਸਣ ਤੇ ਬਿਰਾਜਮਾਨ ਹੋਏ। ਮੰਝ ਜੀ ਸੋਚ ਰਹੇ ਸਨ ਕਿ ਉਹ ਐਸੇ ਆਨੰਦ ਤੋਂ ਅੱਜ ਤੱਕ ਕਿਵੇਂ ਵਾਂਝੇ ਰਹਿ ਗਏ। ਕੀਰਤਨ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਉੱਠ ਗਈਆਂ, ਪਰ ਕੁਝ ਸੰਗਤਾਂ ਜੋ ਪਹਿਲੀ ਵਾਰੀ ਆਈਆਂ ਸਨ ਉਹ ਬਚਨ ਬਿਲਾਸ ਵਾਸਤੇ ਬੈਠੀਆਂ ਰਹੀਆਂ। ਭਾਈ ਮੰਝ ਜੀ ਆਪਣੀ ਵਾਰੀ ਆਉਣ ਤੇ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਮੈਨੂੰ ਤੁਸੀਂ ਆਪਣਾ ਸਿੱਖ ਬਣਾ ਲਵੋ। ਸਤਿਗੁਰੂ ਜੀ ਨੇ ਪੁੱਛਿਆ, ਭਾਈ ਮੰਝ ਜੀ, ਤੁਹਾਡਾ ਕੀ ਨਾਮ ਹੈ ਤੇ ਤੁਸੀਂ ਕੀ ਕੰਮ ਕਰਦੇ ਹੋ? ਭਾਈ ਮੰਝ ਜੀ ਨੇ ਦੱਸਿਆ ਕਿ ਮੇਰਾ ਨਾਮ ਤੀਰਥਾ ਹੈ, ਮੈਂ ਕੰਗਮਈ ਪਿੰਡ ਦਾ ਰਹਿਣ ਵਾਲਾ ਹਾਂ। ਮੈਂ ਸਖੀ ਸਰਵਰੀਆ ਦਾ ਆਗੂ ਹਾਂ। ਮੇਰੇ ਘਰ ਵਿੱਚ ਪੀਰਖਾਨਾ ਬਣਿਆ ਹੋਇਆ ਹੈ, ਜਿੱਥੇ ਹਰ ਵੀਰਵਾਰ ਨੂੰ ਮੁਰੀਦ ਆ ਕੇ ਮੰਨਤਾਂ ਮੰਗਦੇ ਹਨ ਤੇ ਮੈਂ ਬਾਬਾ ਨਿਗਾਹੇ ਦੀ ਸਿੱਖਿਆ ਦਿੰਦਾ ਹਾਂ।
ਗੁਰੂ ਜੀ ਨੇ ਫਿਰ ਉਸ ਨੂੰ ਸਮਝਾਇਆ ਕਿ ਕੋਈ ਨਾ ਕੋਈ ਧਰਮ ਤਾਂ ਅਪਣਾਉਣਾ ਹੀ ਚਾਹੀਦਾ ਹੈ। ਜੇ ਤੈਨੂੰ ਗੁਰੂ ਨਾਨਕ ਦਾ ਸਿੱਖ ਬਣਨਾ ਹੈ ਤਾਂ ਇੱਕ ਤੇ ਹੀ ਵਿਸ਼ਵਾਸ ਕਰਨਾ ਪਵੇਗਾ। ਤੁਹਾਨੂੰ ਆਪਣਾ ਜੀਵਨ ਬਦਲਣਾ ਪਵੇਗਾ। ਮੜ੍ਹੀ, ਮਸੀਤ, ਪੀਰਖਾਨੇ ਸਭ ਛੱਡਣੇ ਪੈਣਗੇ। ਧਰਮ ਦੀ ਕਿਰਤ ਕਰਨੀ ਪਏਗੀ। ਨਾਮ ਜਪਣਾ ਅਤੇ ਵੰਡ ਛਕਣਾ ਸਿੱਖੀ ਦਾ ਪਹਿਲਾ ਅਸੂਲ ਹੈ। ਫਿਰ ਭਾਈ ਮੰਝ ਜੀ ਗੁਰੂ ਜੀ ਦਾ ਉਪਦੇਸ਼ ਲੈ ਕੇ ਘਰ ਆ ਗਿਆ ਤੇ ਆਉਂਦਿਆਂ ਹੀ ਜੋ ਘਰ ਅੰਦਰ ਪੀਰ ਜੀ ਦੀ ਕਬਰ ਬਣਾਈ ਹੋਈ ਸੀ, ਉਹ ਢਾਹ ਦਿੱਤੀ। ਉਸ ਨੇ ਐਲਾਨ ਕਰ ਦਿੱਤਾ ਕਿ ਹੁਣ ਮੈਂ ਸਖੀ ਸਰਵਰ ਦਾ ਪੁਜਾਰੀ ਨਹੀਂ ਹਾਂ, ਮੈਂ ਹੁਣ ਗੁਰੂ ਨਾਨਕ ਦਾ ਸਿੱਖ ਬਣ ਚੁੱਕਿਆ ਹਾਂ। ਉਸ ਨੇ ਪੀਰ ਜੀ ਦੇ ਨਾਮ ਤੋਂ ਜੋ ਧਨ ਇਕੱਠਾ ਕੀਤਾ, ਉਹ ਸਾਰਿਆਂ ਦੇ ਵਿੱਚ ਵੰਡ ਦਿੱਤਾ। ਵਾਹਿਗੁਰੂ ਦੇ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਪਿੰਡ ਵਾਲਿਆਂ ਨੇ ਫਿਰ ਉਸ ਨਾਲ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਉਸ ਨੂੰ ਚੌਧਰੀ ਦੀ ਗੱਦੀ ਤੋਂ ਆਜ਼ਾਦ ਕਰ ਦਿੱਤਾ। ਉਸ ਨਾਲ ਬਾਈਕਾਟ ਕਰ ਦਿੱਤਾ ਤੇ ਉਸ ਦੇ ਚੇਲੇ ਹੁਣ ਉਸ ਦੇ ਦੁਸ਼ਮਣ ਹੋ ਗਏ। ਉਸ ਨੇ ਜ਼ਿਮੀਂਦਾਰ ਦਾ ਕੰਮ ਸ਼ੁਰੂ ਕਰ ਦਿੱਤਾ, ਪਰ ਉਸ ਨੂੰ ਕਾਮਯਾਬੀ ਨਾ ਮਿਲੀ। ਘਰ ਚਲਾਉਣਾ ਵੀ ਉਸ ਲਈ ਬਹੁਤ ਔਖਾ ਹੋ ਗਿਆ। ਆਖਰ ਉਹ ਗੁਰੂ ਜੀ ਦੇ ਕੋਲ ਜਾ ਕੇ ਹਾਜ਼ਰ ਹੋਇਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਪਹਿਲਾਂ ਸਖੀ ਸਰਵਰ ਦਾ ਪ੍ਰਚਾਰਕ ਸਾਂ ਤੇ ਹੋਰ ਕੋਈ ਕੰਮ ਮੈਥੋਂ ਹੁੰਦਾ ਨਹੀਂ, ਸੋ ਕਿਰਪਾ ਕਰੋ ਤੇ ਮੈਨੂੰ ਆਪਣੀ ਸਿੱਖੀ ਦਾ ਪ੍ਰਚਾਰਕ ਬਣਾ ਲਓ। ਮੈਂ ਆਪ ਜੀ ਕੋਲ ਰਹਿ ਕੇ ਸਿੱਖੀ ਬਾਰੇ ਜਾਣਕਾਰੀ ਹਾਸਲ ਕਰਾਂਗਾ। ਫਿਰ ਮੈਂ ਆਪਣੇ ਵਰਗੇ ਰੱਬ ਤੋਂ ਟੁੱਟਿਆਂ ਨੂੰ ਰੱਬ ਨਾਲ ਜੋੜਨ ਦੀ ਸੇਵਾ ਕਰਾਂਗਾ। ਮੈਨੂੰ ਇੱਥੇ ਰਹਿਣ ਦੀ ਇਜਾਜ਼ਤ ਦਿਓ। ਸਤਿਗੁਰੂ ਜੀ ਨੇ ਰਹਿਣ ਦੀ ਆਗਿਆ ਦੇ ਦਿੱਤੀ ਤੇ ਕਿਹਾ, ਗਿਆਨ ਦੇ ਨਾਲ ਨਾਲ ਕਿਰਤ ਵੀ ਬਹੁਤ ਜ਼ਰੂਰੀ ਹੈ, ਇਸ ਲਈ ਜੰਗਲ ਵਿੱਚੋਂ ਲੰਗਰ ਲਈ ਲੱਕੜਾਂ ਲਿਆਉਣ ਦੀ ਸੇਵਾ ਕਰੋ। ਹੁਣ ਭਾਈ ਮੰਝ ਸੰਗਤ ਕਰਦੇ, ਕੀਰਤਨ ਸੁਣਦੇ, ਸਾਖੀਆਂ ਸੁਣਦੇ ਤੇ ਗਿਆਨ ਦੀ ਪ੍ਰਾਪਤੀ ਦੇ ਨਾਲ ਨਾਲ ਜੰਗਲ ਵਿੱਚੋਂ ਲੱਕੜਾਂ ਲਿਆਉਣ ਦੀ ਸੇਵਾ ਵੀ ਕਰਦੇ। ਸਮਾਂ ਬੀਤਦਾ ਗਿਆ। ਇੱਕ ਦਿਨ ਗੁਰੂ ਜੀ ਲੰਗਰ ਵਿੱਚ ਆਏ ਤਾਂ ਭਾਈ ਮੰਝ ਜੀ ਲੰਗਰ ਛਕ ਰਹੇ ਸਨ। ਗੁਰੂ ਜੀ ਨੇ ਭਾਈ ਮੰਝ ਜੀ ਨੂੰ ਬੁਲਾਇਆ ਤੇ ਕਿਹਾ, ਭਾਈ ਮੰਝ, ਭਾਈ ਮੰਝ ਜੀ, ਤੂੰ ਕਹਿੰਦਾ ਹੈ ਮੈਂ ਸੇਵਾ ਕਰਦਾ ਹਾਂ, ਪਰ ਇਹ ਸੇਵਾ ਤਾਂ ਨਾ ਹੋਈ ਨਾ। ਜੇਕਰ ਲੱਕੜਾਂ ਲਿਆਉਂਦਾ ਹੈ ਤਾਂ ਲੰਗਰ ਵੀ ਛਕਦਾ ਹੈ। ਉਸ ਸਮੇਂ ਭਾਈ ਮੰਝ ਜੀ ਬਹੁਤ ਸ਼ਰਮਿੰਦਾ ਹੋਏ ਤੇ ਉਸ ਦਿਨ ਤੋਂ ਬਾਅਦ ਉਹ ਦੋ ਪੰਡਾਂ ਲੱਕੜਾਂ ਦੀਆਂ ਲਿਆਉਣ ਲੱਗੇ। ਇੱਕ ਪੰਡ ਲੰਗਰ ਵਿੱਚ ਰੱਖਦੇ ਤੇ ਇੱਕ ਪੰਡ ਬਾਜ਼ਾਰ ਵਿੱਚ ਵੇਚ ਕੇ ਖਾਣਾ ਖਾਂਦੇ।
ਇੱਕ ਦਿਨ ਭਾਈ ਮੰਝ ਜੰਗਲ ਵਿੱਚੋਂ ਲੱਕੜਾਂ ਲੈ ਕੇ ਆ ਰਹੇ ਸਨ ਕਿ ਬਹੁਤ ਜ਼ੋਰ ਦੀ ਹਨੇਰੀ ਆਉਣੀ ਸ਼ੁਰੂ ਹੋ ਗਈ। ਪੁਰਾਣੇ ਸਮੇਂ ਦੇ ਵਿੱਚ ਖੂਹਾਂ ਤੇ ਮੁੰਡੇਰਾਂ ਨਹੀਂ ਹੁੰਦੀਆਂ ਸਨ, ਦੋ ਕੁ ਇੱਟਾਂ ਹੀ ਲੱਗੀਆਂ ਹੁੰਦੀਆਂ ਸੀ। ਸੋ ਭਾਈ ਮੰਝ ਖੂਹ ਵਿੱਚ ਡਿੱਗ ਪਏ ਤੇ ਖੂਹ ਵਿੱਚ ਪਾਣੀ ਜ਼ਿਆਦਾ ਨਹੀਂ ਸੀ। ਦੋ ਕੁ ਇੱਟਾਂ ਲੱਗੀਆਂ ਹੁੰਦੀਆਂ ਸਨ। ਸੋ ਭਾਈ ਮੰਝ ਖੂਹ ਵਿੱਚ ਡਿੱਗ ਪਏ। ਖੂਹ ਵਿੱਚ ਪਾਣੀ ਜ਼ਿਆਦਾ ਤਾਂ ਨਹੀਂ ਸੀ, ਸੋ ਭਾਈ ਮੰਝ ਖੂਹ ਵਿੱਚ ਹੀ ਖੜ੍ਹੇ ਰਹੇ। ਲੱਕੜਾਂ ਸਿਰ 'ਤੇ ਚੁੱਕੀਆਂ ਹੋਈਆਂ ਸਨ ਤਾਂ ਭਾਈ ਮੰਝ ਨੇ ਗੁਰੂ ਚਰਨਾਂ ਨਾਲ ਧਿਆਨ ਜੋੜਿਆ, ਪਾਠ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਅਰਜਨ ਦੇਵ ਜੀ ਦਰਬਾਰ ਵਿੱਚ ਬੈਠੇ ਕੀਰਤਨ ਦਾ ਆਨੰਦ ਮਾਣ ਰਹੇ ਸਨ। ਅਚਾਨਕ ਸੇਵਾਦਾਰਾਂ ਨੇ ਆਖਿਆ, ਰੱਸੇ ਲੈ ਆਓ, ਹੁਣੇ ਹੀ ਚੱਲਣਾ ਹੈ। ਸਤਿਗੁਰੂ ਜੀ ਨੇ ਦੱਸਿਆ ਕਿ ਭਾਈ ਮੰਝ ਖੂਹ ਵਿੱਚ ਡਿੱਗਾ ਸਾਨੂੰ ਯਾਦ ਕਰਦਾ ਪਿਆ ਹੈ। ਸਤਿਗੁਰੂ ਜੀ ਆਪਣੇ ਸੇਵਾਦਾਰਾਂ ਨੂੰ ਨਾਲ ਲੈ ਕੇ ਖੂਹ ਦੇ ਕੋਲ ਪਹੁੰਚੇ। ਸੇਵਾਦਾਰਾਂ ਨੂੰ ਕਿਹਾ ਕਿ ਰੱਸਾ ਲਮਕਾਓ ਤੇ ਆਵਾਜ਼ ਦਿਓ, ਭਾਈ ਮੰਝ ਰੱਸਾ ਫੜ ਕੇ ਉੱਪਰ ਆ ਜਾਓ। ਪਰ ਭਾਈ ਮੰਝ ਨੇ ਰੱਸੇ ਨਾਲ ਲੱਕੜਾਂ ਬੰਨ੍ਹ ਦਿੱਤੀਆਂ ਤੇ ਬੇਨਤੀ ਕੀਤੀ, ਗੁਰੂ ਜੀ ਪਹਿਲਾਂ ਲੱਕੜਾਂ ਕੱਢ ਲਵੋ, ਗਿੱਲੀਆਂ ਨਾ ਹੋ ਜਾਣ। ਲੱਕੜਾਂ ਕੱਢਣ ਤੋਂ ਬਾਅਦ ਭਾਈ ਮੰਝ ਜੀ ਨੂੰ ਵੀ ਬਾਹਰ ਕੱਢਿਆ ਗਿਆ। ਗੁਰੂ ਜੀ ਨੇ ਕਿਹਾ, ਭਾਈ ਮੰਝ, ਤੁਸੀਂ ਸਿੱਖੀ ਦੇ ਇਮਤਿਹਾਨ ਵਿੱਚ ਪਾਸ ਹੋ ਗਏ ਹੋ। ਭਾਈ ਮੰਝ ਗੁਰੂ ਦੇ ਚਰਨਾਂ 'ਤੇ ਢਹਿਣ ਲੱਗਾ, ਪਰ ਗੁਰੂ ਜੀ ਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਬਚਨ ਕੀਤਾ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣ ਹਾਰਾ। ਭਾਵ ਜੋ ਮੰਝ ਵਰਗੀ ਸੇਵਾ ਕਰੇਗਾ, ਸਿਦਕ ਵਿੱਚ ਪੂਰਾ ਰਹੇਗਾ, ਗੁਰ ਉਪਦੇਸ਼ ਕਮਾਏਗਾ, ਉਹ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਏਗਾ। ਜਿੱਥੇ ਇਸ ਲੋਕ ਵਿੱਚ ਸ਼ੋਭਾ ਹੋਵੇਗੀ, ਉੱਥੇ ਪਰਲੋਕ ਵੀ ਸਵਾਰ ਲੈਣਗੇ। ਜੋ ਜੀਵ ਧਰਮ ਕਮਾਉਂਦੇ ਹਨ ਤੇ ਧਰਮ ਬੀਜਦੇ ਹਨ, ਸੋ ਫਲ ਵੀ ਧਰਮ ਹੀ ਪ੍ਰਾਪਤ ਹੋਵੇਗਾ। ਧਰਮ ਦਾ ਫਲ ਹੈ ਸੁੱਖ, ਭਾਵ ਕਿ ਅਗਲਾ ਜਨਮ ਵੀ ਗੁਰੂ ਕਿਰਪਾ ਦੁਆਰਾ ਸੁੱਖਾਂ ਵਾਲਾ ਹੋਵੇਗਾ, 84 ਦੇ ਗੇੜ ਵਿੱਚ ਨਹੀਂ ਪੈਣਾ ਪਵੇਗਾ। ਸੋ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਕਿ ਇਹ ਸਾਖੀ ਸੁਣ ਕੇ ਤੁਹਾਨੂੰ ਕੁਝ ਸਮਝ ਲੱਗ ਗਈ ਹੋਵੇਗੀ। ਗੁਰੂ ਘਰ ਦੇ ਵਿੱਚ ਸੇਵਾ ਭਾਵਨਾ ਕਿੰਨੀ ਜ਼ਰੂਰੀ ਹੈ। ਜੇਕਰ ਅਸੀਂ ਸੇਵਾ ਭਾਵਨਾ ਨਾਲ ਕਿਰਤ ਗੁਰੂ ਘਰ ਦੀ ਸੇਵਾ ਕਰਦੇ ਹਾਂ ਤਾਂ ਉਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।